ਜੇਕਰ Bathinda ਪੁਲਿਸ ਵੱਲੋਂ ਇਸੇ ਤਰ੍ਹਾਂ ਹੀ ਕ੍ਰਾਈਮ ਕਰਨ ਵਾਲੇ ਨੌਜਵਾਨਾਂ ਦੇ ਖਿਲਾਫ ਸਖਤੀ ਵਰਤੀ ਜਾਂਦੀ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿ ਜ਼ਿਲ੍ਹਾ Bathinda ਪੂਰੀ ਤਰ੍ਹਾਂ ਕ੍ਰਾਈਮ ਮੁਕਤ ਹੋ ਜਾਵੇਗਾ। ਜੀ ਹਾਂ, ਇਸੇ ਤਰ੍ਹਾਂ ਹੀ ਅੱਜ Bathinda ਪੁਲਿਸ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇੱਕ ਬੈਂਕ ਅੰਦਰ ਜਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਨੌਜਵਾਨ ਨੂੰ 2 ਘੰਟਿਆਂ ਵਿੱਚ ਹੀ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀਪੀਐਸ ਡੀਐਸਪੀ ਰਜੇਸ਼ ਸ਼ਰਮਾ ਇਨਵੈਸਟੀਗੇਸ਼ਨ ਨੇ ਕੀ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ Bathinda ਸ਼੍ਰੀ ਦੀਪਕ ਪਰਖ ਆਈਪੀਐਸ ਸਾਹਿਬ ਅਤੇ ਐਸਪੀ ਸਿਟੀ ਸਰ ਨਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਕੱਦਮਾ ਨੰਬਰ 69 ਥਾਣਾ ਕੋਤਵਾਲੀ ਜੋ ਅੱਜ ਤੁਹਾਡੇ ਦਰਜ ਕੀਤਾ ਗਿਆ ਸੀ। ਇਸ ਮੁਕੱਦਮਾ ਦੇ ਵਿੱਚ ਯੈਸ ਬੈਂਕ, ਜੋ ਬੱਸ ਸਟੈਂਡ Bathinda ਦੇ ਨੇੜੇ ਸਥਿਤ ਹੈ, ਦੇ ਵਿੱਚ ਇੱਕ ਅਨਨੋਨ ਬੰਦੇ ਵੱਲੋਂ ਬੈਂਕ ਵਿੱਚ ਵੜ ਕੇ ਭੰਨਤੋੜ ਕਰਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਇਸ ਮੁਕੱਦਮੇ ਨੂੰ ਵਿਗਿਆਨਿਕ ਢੰਗ ਨਾਲ ਸੀਆਈਏ ਸਟਾਫ ਅਤੇ ਹੋਰ ਫੋਰਸ ਦੀ ਮਦਦ ਨਾਲ 2 ਘੰਟੇ ਦੇ ਅੰਦਰ ਟਰੇਸ ਕਰ ਲਿਆ ਗਿਆ ਵਾ। ਤੇ ਇਸ ਵਿੱਚ ਇਸ ਮੁਕੱਦਮੇ ਦਾ ਮੁੱਖ ਦੋਸ਼ੀ ਜਿਹੜਾ ਇੱਕੋ ਦੋਸ਼ੀ ਸੀ, ਬਿੱਟਾ ਸਿੰਘ ਉਰਫ ਬਿੰਟਾ, ਜੋ ਬੀੜ ਤਲਾਬ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਕਾਬੂ ਕਰ ਲਿਆ ਵਾ, ਜਿਸ ਨੇ ਪੁੱਛਗਿੱਛ ਤੇ ਇਹ ਵਾਚਿਆ ਤੇ ਸਾਹਮਣੇ ਆਇਆ ਵੀ ਇਹਦੇ ਵਿਰੁੱਧ ਪਹਿਲਾਂ 5 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ 2 ਮੁਕੱਦਮੇ ਐਨਡੀਪੀਐਸ ਦਰਜ ਨੇ, ਇੱਕ ਚੋਰੀ ਦਾ, ਇੱਕ ਖੋਹ ਦਾ ਅਤੇ ਇੱਕ ਛੇੜਛਾੜ ਦਾ ਵਾ। ਇਸ ਦੋਸ਼ੀ ਪਾਸੋਂ ਬੈਂਕ ਵਿੱਚ ਵਾਰਦਾਤ ਕਰਨ ਲਈ ਵਰਤੀ ਹੋਈ ਸੱਬਲ ਬਰਾਮਦ ਕਰ ਲਈ ਗਈ ਹੈ ਤੇ ਤਫਤੀਸ਼ ਜਾਰੀ ਹੈ।